ਇਤਨੀ ਦੇ ਪਾਠ ਹੋ ਰਹੇ ਨੇ, ਕਿਤਨੇ ਸੇਵਾ ਹੋ ਰਹੀ ਹੈ, ਮਹਾਨ ਯੱਗ ਹੋ ਰਿਹਾ ਹੈ, ਔਰ ਸਾਡੇ ਵਰਗੇ ਜੀਵ ਇਹਦੇ ਵਿੱਚ ਲਾਹਾ ਪ੍ਰਾਪਤ ਕਰਦੇ ਨੇ। ਮਹਾਪੁਰਸ਼ਾਂ ਦੇ ਜਿਹੜੇ ਬਚਨ ਹੁੰਦੇ ਨੇ ਨਾ, ਅਮੋਲਕ ਰਤਨ ਹੁੰਦੇ ਨੇ, ਇਹਨਾਂ ਦੀ ਕੀਮਤ ਨਹੀਂ ਹੁੰਦੀ। ਇੱਕ ਵੀ ਬਚਨ ਜੇ ਕਿਤੇ ਕਮਾਇਆ ਜਾਵੇ, ਜੀਵ ਪਰਮੇਸ਼ਰ ਦੇ ਨਾਲ ਜੀਵ ਗਤੀ ਵਿੱਚੋਂ ਕੱਢ ਕੇ ਇੱਕ ਬਚਨ ਦੁਆਰਾ ਹੀ ਈਸ ਵਿੱਚ ਭੇਦ ਕਰ ਦਿੰਦੇ ਨੇ ਪਰਮੇਸ਼ਰ ਵਿੱਚ। ਜਦ ਉਹਨਾਂ ਦੇ ਬਚਨ ਸੁਣਨੇ, ਫਿਰ ਬਾਣੀ ਦਾ ਬਚਨ ਹੈ ਨਾ, ਪ੍ਰਭ ਜੀ ਵਸੈ ਸਾਧ ਕੀ ਰਸਨਾ, ਉਹਨਾਂ ਦੀ ਪੁਰਸ਼ ਕਹਿਣਗੇ ਦੇ ਘਰ ਹੋਏਗਾ। ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਬਿਨਾਂ ਪਰਮੇਸ਼ਰ ਤੋਂ ਕਿਸੇ ਦੀ ਪਰਵਾਹ ਨਹੀਂ ਕਰਦੇ ਰੱਬ ਦੇ ਪਿਆਰੇ। ਥੋੜੇ ਜਿਹੇ ਚਿਰ ਬਾਅਦ ਰਾਜੇ ਨੇ ਸੋਚਿਆ, ਬੁਲਾਏ ਹੀ ਨਹੀਂ ਸੰਤਾਂ ਨੇ ਤਾਂ। ਸਬਰ ਦਾ ਭਾਂਡਾ ਛੋਟਾ ਹੁੰਦਾ ਹੈ, ਆਪ ਹੀ ਕਹਿੰਦਾ ਨਾ ਫਿਰ ਮਰਨ ਨੂੰ ਯਾਦ ਰੱਖਿਆ ਕਰ, ਮਰਨਾ ਤਾਂ ਸਾਨੂੰ ਚੰਗੇ ਹੀ। ਕਿ ਬਿਨ ਸਤ ਸੰਗ ਬਵੇਕ ਨ ਹੋਈ, RAM ਕਿਰਪਾ ਬਿਨ ਸੁਲਭ ਨ ਸੋਈ। ਬਿਨਾ ਪਰਮੇਸ਼ਰ ਦੀ ਕਿਰਪਾ ਤੋਂ ਸੰਤਾਂ ਦਾ ਸਤਸੰਗ।
ਜਿੰਦੇ ਸੰਤ ਔਖੇ ਵੇਲੇ ਦਾ ਗਹਿਣਾ ਨੀ, ਜਿੰਦੇ ਸੰਤ ਔਖੇ ਦੇ ਵਿੱਚ ਜਾਂਦਾ ਹੈ, ਅਕਾਲ ਪੁਰਖ ਨੂੰ ਫਰਿਆਦ ਕਰਦਾ ਹੈ, ਉਹਦੇ ਅੰਦਰ ਕਈ ਤਰ੍ਹਾਂ ਦੀਆਂ ਕਾਮਨਾਵਾਂ ਹੁੰਦੀਆਂ ਨੇ। ਜਦੋਂ ਸਤਿਗੁਰ ਦੇ ਦਰਬਾਰ ਵਿੱਚ ਜਾਂਦੇ ਹਾਂ ਨਾ, ਉਦੋਂ ਮਨ ਦੇ ਅੰਦਰ ਕੋਈ ਨਾ ਕੋਈ ਕਾਮਨਾ ਲੈ ਕੇ ਅਸੀਂ ਜ਼ਰੂਰ ਆਉਣੇ। ਕੋਈ ਸਤਿਗੁਰ ਦੇ ਦਰ ਤੋਂ ਦੁੱਧ ਭਾਲਦਾ, ਕੋਈ ਪੁੱਤ ਭਾਲਦਾ, ਕੋਈ ਨੌਕਰੀਆਂ ਭਾਲਦਾ, ਕੋਈ ਦੇਸ਼ਾਂ ਵਿਦੇਸ਼ਾਂ ਵਿੱਚ ਬਾਹਰ ਜਾਣਾ ਚਾਹੁੰਦਾ। ਇਹ ਮਨ ਕਾਮਨਾ। ਉਹ ਤਪਸਵੀ ਬ੍ਰਹਮ ਗਿਆਨੀ ਸੰਤ ਲੋਕ ਇੱਕ ਖੁਦਾ ਕਹਿ ਕੇ ਰੱਬ ਨੂੰ ਜਪਦਾ, ਕੋਈ ਰਾਮ ਰਾਮ ਕਹਿ ਕੇ ਹੋੜੀ ਹੈ। ਤੇ ਗੁਰੂ ਦਾ ਸ਼ਬਦ ਹੋੜਾ ਲਾਉਣ ਵਾਲਾ, ਬੁਰੇ ਕੰਮਾਂ ਤੋਂ ਰੋਕਣ ਵਾਲਾ ਅਕਾਲ ਪੁਰਖ ਦਾ ਸ਼ਬਦ, ਰੱਬ ਦੇ ਨਾਮ ਦੀ ਬੰਦਗੀ। ਅਕਾਲ ਪੁਰਖ ਦੀ ਸੋਚ ਜਿਹੜੀ ਹਮੇਸ਼ਾ ਉੱਚੀ ਤੇ ਸੁੱਚੀ ਹੈ, ਉਹਨੂੰ ਜਪਣ ਵਾਲੇ ਵੀ।